ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7508511814 ਵੀਰ ਜੀ।
ਅੱਜ ਤਿੰਨੇ ਤਿੰਨੇ ਸੂਈਆਂ ਹਨਾ?
ਤਿੰਨੇ ਭਾਜੀ ਸੂਈਆਂ ਚੰਗੀਆਂ ਵਹਿੜਾਂ ਜੋ।
ਕੱਦ ਕਾਠ ਵਾਲੀਆਂ ਅੱਜ ਤਿੰਨੇ ਹਨਾ?
ਚੰਗੇ ਕੱਦ ਕਾਠ। ਇਹ ਭਾਈ ਦੂਜਾ ਸੂਆ ਵਹਿੜ ਸੂਈ ਜੋ।
ਅੱਛਾ।
ਇਹਦੇ ਮਗਰ ਭਾਜੀ ਵੱਛਾ ਹੀ ਆਪਣੇ ਕੋ ਮਰਿਆ ਜੇ, ਵੀਡੀਓ ਆਪਣੇ ਕੋ ਬਣੀ ਜੋ।
ਅੱਛਾ।
ਦੁੱਧ ਹੋਊ ਭਾਜੀ 15 ਕਿਲੋ, 14 ਕਿਲੋ ਐ ਆਪਣਾ ਤੋਲ ਕੇ ਲੈ ਜੇ।
ਤਿਆਰ ਮੌਕੇ ਤੇ?
ਤਿਆਰ ਮੌਕੇ ਤੇ ਭਾਜੀ।
ਥਣ ਇਹਦੇ ਕਰੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਚਵਾ ਚੂ ਭਾਜੀ ਬਹੁਤ ਚੰਗਾ ਲੱਗਾ ਜੀ।
ਬਾਕੀ ਸੂਈ ਸਵਾਈ ਆ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਲੈ ਜਾਣੀ ਹੈ। ਉਤਰ ਇਹ ਆ ਵੀ ਚਲੋ ਸਵੇਰ ਸਵੇਰ ਦਾ ਟਾਈਮ ਆ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ, ਵੈਸੇ ਵੀ ਥੋੜੀਆਂ ਸਾਂਭਣ ਵਾਲੀਆਂ।
ਹੁਣ ਪਤਾ ਤੁਹਾਨੂੰ ਪਤਾ ਭਾਜੀ ਤੂੜੀ ਤੰਦ ਪੈਂਦੇ ਆ ਅਜੇ।
ਹਾਂਜੀ ਹਾਂਜੀ।
ਪੱਠਿਆਂ ਪੁੱਠਿਆਂ ਹੋਣ ਤੇ ਭਾਜੀ ਵਧਣਗੀਆਂ ਅਜੇ। ਬਾਕੀ ਭਾਜੀ ਇਦਾਂ ਆ ਠੰਡੀ ਸੀਲ ਜੋ।
ਉਤਰ ਇਹ ਆ ਵੀ ਕੱਦ ਕਾਠ ਚੰਗਾ ਹੈ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਨਹੀਂ ਭਾਜੀ ਕਰਨਾ, 40,000 ਦੀ ਦੇ ਦਾਂਗੇ।
ਅੱਛਾ।
2000 ਛੋਟ ਕਰ ਦਾਂਗੇ, 38,000 ਦੀ।
38,000 ਦੀ ਦੇ ਦੋਗੇ।
ਮੌਕੇ ਤੇ ਕੋਈ ਨਹੀਂ ਭਾਜੀ, ਮਾਨ ਤਾਨ ਕਰ। 14 ਕਿਲੋ ਭਾਜੀ ਦੁੱਧ ਐ ਰੈਡੀ ਹੈ ਇੱਥੇ।
ਚਵਾ ਕੇ ਦੇ ਦੋਗੇ ਘਰੋਂ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਆ ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਭਾਜੀ ਵੱਛੀ ਜੋ।
ਠੀਕ ਆ।
ਇਹ ਥੱਲੇ ਦੁੱਧ ਹੋਊ ਭਾਜੀ 12 ਕਿਲੋ। ਪਰ 11 ਕਿਲੋ ਲੈ ਜੇ ਕੋ ਮਿਣ ਕੇ।
ਅੱਛਾ। ਕਿੰਨਾ ਚਿਰ ਹੋ ਗਿਆ ਹੋਊਗਾ ਇਹਨਾਂ ਸੂਈ ਨੂੰ?
ਸੂਈ ਨੂੰ ਭਾਜੀ 15-20 ਦਿਨ ਹੋ ਗਏ ਜੋ।
15-20 ਦਿਨ ਹੋ ਗਏ ਆ, ਬੱਚਾ ਥੋੜਾ ਪੱਕਾ ਹੀ ਆ।
ਹਾਂਜੀ
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਇਹ ਆ ਵੀ ਰੰਗ ਰੂਪ ਦੀ ਇਹ ਵੀ ਚੰਗੀ ਆ। ਗਾਵਾਂ ਇਹ ਆ ਵੀ ਚਲੋ ਥੋੜੀਆਂ ਥੋੜੀਆਂ ਸਾਂਭਣ ਵਾਲੀਆਂ ਵਾ।
ਹਾਂਜੀ ਹਾਂਜੀ। ਇਹ ਭਾਈ ਚੋਣ ਚਾਣ ਇੱਕ ਨੰਬਰ ਤੇ ਆ ਗਈ, ਇਦਾਂ ਹੀ ਠੰਡੀ ਸੀਲ ਜਵਾਕ ਨੂੰ।
ਠੀਕ ਹੈ।
ਹਾਂਜੀ, ਥਣ ਥਣ ਸਾਰੇ ਬਹੁਤ ਚੰਗਾ ਲੱਗਾ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਈ ਦੇ ਦਈਏ 35,000 ਦੀ।
ਕਰ ਦੋ ਹੋਰ ਮਾਣ ਤਾਨ।
33,000 ਦੀ ਭਾਈ ਦੇ ਦਾਂਗੇ।
ਅੱਛਾ, 33,000 ਦੀ।
ਮੌਕੇ ਤੇ ਕੋਈ ਨਹੀਂ ਭਾਜੀ, ਮਾਣ ਤਾਨ ਹੋ ਜਾਊਗਾ।
ਮਾਣ ਤਾਨ ਖੁੱਲਾ ਹੋ ਜਾਊਗਾ ਮੌਕੇ ਤੇ, ਹਨਾ?
ਕਰਦਾਂ ਭਾਜੀ ਮਾਣ ਤਾਨ। ਅਜੀ ਭਾਜੀ ਸੂਈ ਜੋ ਵੈੜ, ਇਹ ਵੀ ਸਾਂਭਣ ਵਾਲੀ ਓ।
ਇੱਕ ਹੋਰ ਇਹਦੇ ਮਗਰ ਕੀ ਜੇ?
ਇਹਦੇ ਮਗਰ ਭਾਜੀ ਵੱਛਾ, ਇਹਨੂੰ 15 ਕੁ ਦਿਨ ਹੋਏ ਸੂਈ ਨੂੰ, 15-20 ਦਿਨ।
ਇਹਨਾਂ 15 ਦਿਨ ਹੋ ਗਏ ਸੂਈ ਨੂੰ। ਇਹਦੀ ਵੀ ਸਾਂਭ ਘੱਟ ਹੀ ਹੋਈ ਆ।
ਹਾਂਜੀ ਹਾਂਜੀ।
ਬਾਕੀ ਇਹ ਮੇਨ ਇੱਧਰਲਾ ਏਰੀਆ ਜਿਹੜਾ ਪਾਣੀ ਦੀ ਮਾਰ ਚ ਰਿਹਾ ਵਾ, ਤੇ ਫਿਰ ਸਾਰੇ ਪਸ਼ੂ ਇੱਕ ਵਾਰੀ ਸਾਂਭ ਤੋਂ ਟੁੱਟ ਗਏ ਆ ਇੱਧਰਲੇ ਏਰੀਏ 'ਚ। ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀਆਂ, ਭਾਵੇਂ ਥੋੜੇ ਦੁੱਧ ਵਾਲੀਆਂ, ਇੱਕ ਵਾਰੀ ਫਰਕ ਸਾਰੀਆਂ ਨੂੰ ਹੀ ਪਿਆ ਵਾ। ਇੱਧਰ ਨੂੰ ਲਿਆ ਵੀਰ ਜੀ ਇੱਕ ਵਾਰੀ। ਰੰਗ ਰੂਪ ਦੀ ਚੰਗੀ ਉਸ ਤਰ੍ਹਾਂ ਚਲੋ।
ਬਾਕੀ ਭਾਈ ਚੋਣ ਚਾਣ ਵੀ ਬਹੁਤ ਚੰਗੀ ਲੱਗੀ ਜੋ। ਹੈਗੀ ਇਹ ਵੀ ਠੰਡੀ ਸੀਲ ਜੋ।
ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਹਾਂਜੀ, ਆਹ ਥਣ ਤੁਹਾਨੂੰ ਖਾ ਬਹੁਤ ਚੰਗਾ ਜੋ।
ਥਣ ਥੁਣ ਓਕੇ ਜੇ ਸਾਰੇ?
ਥਣ ਥੁਣ ਆ ਭਾਜੀ ਚੌਵੇਂ ਇੱਕੋ ਜਿਹੇ ਜੋ। ਚਵਾ ਚੂ ਐ ਪੂਰਾ ਵਧੀਆ ਜੋ।
ਅੱਛਾ
ਆਹ ਵਿਖਾ ਲਓ ਲੇਵਾ ਲੂਆ। ਦੁੱਧ ਭਾਜੀ ਹੋਊਗਾ 10 ਕਿਲੋ, 9 ਕਿਲੋ ਲੈ ਜੇ ਆਪਣਾ ਕੋਈ ਮਿਣ ਕੇ।
ਅੱਛਾ ਅੱਛਾ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਨਹੀਂ ਭਾਜੀ ਕਰਨਾ, ਇਹ 22,000 ਦੇ ਦਾਂਗੇ।
ਅੱਛਾ, 22,000 ਦੀ।
1000 ਛੋਟ ਭਾਜੀ, 21,000 ਦੇ ਦਾਂਗੇ।
ਅੱਛਾ, 21 ਦੀ ਦੇ ਦੋਗੇ।
ਮੌਕੇ ਤੇ ਭਾਜੀ ਮਾਣ ਤਾਨ ਕਰ ਦਾਂਗੇ ਉਹ ਭਾਜੀ।
ਪੂਰੇ 20 ਦੀ ਦੇ ਦੀ ਹੈਗੇ ਫਿਰ, ਜਾਨ ਜਾਨ ਤਾਂ ਪੂਰੇ 20 ਦੀ।
ਚਲੋ ਪੂਰੇ 20,000 ਦੀ ਭਾਜੀ ਦੇ ਦਾਂਗੇ ਵੈੜ। ਹਾਂਜੀ।
ਠੀਕ ਹੈ।
ਬਾਕੀ ਭਾਈ ਸੋਇਆ ਸੋਇਆ ਮਾਲ ਸਾਰਾ ਚੋ ਚਾ ਕੇ ਤਸੱਲੀ ਕਰਕੇ ਆਪਣੀ ਖੜੋ।
ਹਾਂਜੀ, ਆਪਣੀ ਤਸੱਲੀ ਕਰਕੇ ਨਾ ਵੇਚ ਚਾਕ ਕੇ ਖੜੋ ਜੋ ਵੀ ਆ,
ਹਾਂਜੀ, ਵੇਚ ਜਾ ਕੇ। ਗੱਡੀ 'ਚ ਲੱਦੀ ਉਹ ਵੀ ਦਿਖਾ ਦਿੰਦੇ ਆ।
ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੋ। ਕਾ ਗਾਂ ਜਿਹੜੀ ਇੱਕ ਹੁਣੇ ਆਈ ਆ, ਇਹ ਗੱਡੀ 'ਚ ਲੱਥਣ ਹੀ ਦਈ ਆ,
ਇਹ ਵੀਰ ਜੀ ਹੁਣੇ ਲਿਆਂਦੀ ਜੇ ਵੈੜ, ਇਹ ਚੋ ਕੇ ਲਿਆਂਦੀ, ਬੱਛਾ ਇਹਦੇ ਮਗਰ ਜੋ।
ਅਜੇ ਹੁਣੇ ਲਿਆਂਦੀ ਆ।
ਹਾਂਜੀ। ਇਹ ਦੂਜਾ ਸੂਆ ਭਾਜੀ ਵੈੜ ਹੀ ਹੈ।
ਤੇ ਆਹ ਬੱਚਾ ਜੇ ਇਹਦਾ,
ਹਾਂਜੀ। ਬਾਕੀ ਭਾਜੀ ਕੱਦ ਕਾਠ ਹੀ ਚੰਗਾ ਜੋ, ਕ੍ਰਾਸ ਬਰੀਡ ਵੈੜ ਜੋ। ਥਣ ਥੁਣ ਲੇਵਾ ਵਿਖਾ ਦਿਓ ਇਹਦਾ।
ਆਹ ਦੇਖ ਸਕਦੇ ਜੀ।
ਹਾਂਜੀ, ਆਹ ਠੰਡੀ ਠੰਡੀ ਵਿਖਾ ਦਿਓ ਭਾਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਜੀ ਹੋਊਗਾ 10 ਕਿਲੋ, 9 ਕਿਲੋ ਕਰਕੇ ਕੋਈ ਲੈ ਜੇ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਇਹਦਾ ਛੋਟਾ ਜਿਹਾ 25,000 ਦੇ ਦਾਂਗੇ।
ਕਰਦੀ ਹੋਰ ਮਾਨਤਾ
2000 ਭਾਈ ਛੋਟ ਕਰਦਾ, 23,000 ਦੇ ਦਾਂਗੇ।
23,000 ਦੀ ਦੇ ਦੋਗੇ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਤਸੱਲੀ ਕੋਈ ਤੁਹਾਡੇ ਕੋਲ।
ਤਸੱਲੀ ਕਰਕੇ ਭਾਜੀ। ਬਾਕੀ ਆਹ ਠੰਡੀ ਸੀਲ ਵੈੜ, ਜਿੱਦਾਂ ਮਰਜੀ ਬਹਿ ਜਾਓ, ਆਹ ਦੇਖੋ।
ਹਾਂਜੀ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਇੱਥੋਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਕੋਈ ਵੀ ਪਸ਼ੂ ਖਰੀਦੋ ਜੀ।